ਦਸੂਆ ਦੇ ਕਸਬਾ ਉੱਚੀ ਬਸੀ ਚੇ ਬੀਤੀ ਦਾ ਚੋਰਾਂ ਦਾ ਆਤੰਗ ਦੇਖਣ ਨੂੰ ਮਿਲਿਆ ਜਿੱਥੇ ਚੋਰਾਂ ਨੇ ਇੱਕ ਤੋਂ ਬਾਅਦ ਇੱਕ ਇੱਕੋ ਹੀ ਵਾਰਦਾਤ ਦੇ ਵਿੱਚ ਚਾਰ ਘਰਾਂ ਨੂੰ ਨਿਸ਼ਾਨਾ ਬਣਾਇਆ ਚੋਰਾਂ ਨੇ ਇਸ ਵਾਰਦਾਤ ਦੀ ਘਟਨਾ ਨੂੰ ਅੰਜਾਮ ਦੇਣ ਲਈ ਘਰ ਦੇ ਤੰਦਰਿਆਂ ਦੀਆਂ ਗ੍ਰੇਲਾਂ ਪੁੱਟ ਕੇ ਅੰਦਰ ਦਾਖਲ ਹੋ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਇਹ ਵਾਰਦਾਤ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਮੌਕੇ ਤੇ ਪਹੁੰਚੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਲਾਕੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਹੀ ਚੋਰਾਂ ਦੀ ਪਛਾਣ ਕੀਤੀ ਜਾ ਰਹੀ ਹੈ ਇਸ ਵਾਰ ਦੀ ਜਾਂਚ ਦੰਦਿਆਂ ਚੋਰੀ ਦੇ ਸ਼ਿਕਾਰ ਹੋਏ ਘਰ ਦੇ ਮਾਲਕਾਂ ਨੇ ਦੱਸਿਆ ਕਿ ਚੋਰੀ ਤਕਰੀਬਨ ਰਾਤ 1 ਵਜੇ ਦੇ ਕਰੀਬ ਸ਼ੁਰੂ ਹੋਈ ਜਿਸ ਤੋਂ ਬਾਅਦ ਚੋਰਾਂ ਨੇ ਇੱਕ ਤੋਂ ਬਾਅਦ ਇੱਕ ਚਾਰ ਘਰਾਂ ਨੂੰ ਇਸਦਾ ਨਿਸ਼ਾਨਾ ਬਣਾਇਆ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਘਰ ਦੇ ਗ੍ਰੇਲਾਂ ਨੂੰ ਪੁੱਟ ਕੇ ਅੰਦਰ ਦਾਖਲ ਹੋਏ ਤੇ ਘਰ ਦਾ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ ਚੋਰੀ ਦੀ ਵਾਰਦਾਤ ਦੇ ਸਮੇਂ ਚਾਰੇ ਘਰਾਂ ਦੇ ਮਾਲਕ ਆਪਣੇ ਕਮਰਿਆਂ ਦੇ ਵਿੱਚ ਸੁੱਤੇ ਹੋਏ ਸਨ ਉੱਥੇ ਹੀ ਹੋਈ ਇਸ ਵਾਰਦਾਤ ਦੇ ਕਾਰਨ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਹੈ ਕਿਉਂਕਿ ਗਰਮੀ ਹੋਣ ਦੇ ਕਾਰਨ ਲੋਕ ਰਾਤ ਨੂੰ ਏਸੀ ਚਲਾ ਕੇ ਆਪਣੇ ਕਮਰਿਆਂ ਵਿੱਚ ਸੌ ਜਾਂਦੇ ਹਨ ਜਿਸ ਕੰਨ ਬਾਕੀ ਘਰਦਲਾ ਕੁਝ ਵੀ ਪਤਾ ਨਹੀਂ ਲੱਗਦਾ ਅਤੇ ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਅਜਿਹੀਆਂ ਘਟਨਾਵਾਂ ਨਾ ਹੋ ਸਕਣ ਉੱਥੇ ਮੌਕੇ ਤੇ ਪਹੁੰਚ ਜਾਂਚ ਅਧਿਕਾਰੀ ਐਸਆਈ ਅਨਿਲ ਕੁਮਾਰ ਨੇ ਦੱਸਿਆ ਕਿ ਉਨ੍ਹਾਂ ਨੂੰ ਅੱਜ ਸਵੇਰੇ ਚੋਰੀ ਹੋਣ ਦੀ ਬਾਤ ਦਾ ਪਤਾ ਲੱਗਾ ਸੀ ਤੇ ਮੌਕੇ ਤੇ ਪਹੁੰਚ ਕੇ ਤਫ਼ਤੀਸ਼ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ ਸਸੀਆ ਭਾਜੀ ਮੇਰਾ ਨਾਮ ਪਲਵਿੰਦਰ ਕੌਰ ਹੈ ਕੋਈ ਗੱਲ ਬਾਤ ਵੀ ਤਾਂ ਤਕਵਾ ਗੱਲ ਬਾਤ ਇਹਦਾ ਭਾਜੀ ਰਾਤ ਦੇ ਹੀ ਉੱਪਰ ਹੀ ਸੁੱਤੇ ਹੀ ਛੱਤ ਤੇ ਹੀ ਸੁੱਤੇ ਹੀ ਮੱਚਦਾਨੀਆਂ ਲਾ ਕੇ ਉੱਪਰ ਸੁੱਤੇ ਹਿੰਗੇ ਤੇ ਥੱਲੇ ਸਾਡੇ ਆ ਗ੍ਰੇਲ ਪੁੱਟੀ ਆ ਗ੍ਰੇਲ ਪੁੱਟ ਕੇ ਤੇ ਅੰਦਰ ਸਾਡੇ ਲੋਕਰ ਹੀ ਕਿਹਾ ਇੱਥੇ ਸਟੋਰ ਦੇ ਵਿੱਚ ਅਲਮਾਰੀ ਪਈ ਆ ਇਹਦੇ ਵਿੱਚ ਮੇਰੇ ਗਹਿਣਾ ਗੱਟਾ ਸੀਗਾ ਤਾਂ ਗਹਿਣਾ ਕੱਢ ਕੱਢ ਲੈ ਕੇ ਸਾਰਾ ਹੀ ਲੈ ਕੇ ਕੁਝ ਨਹੀਂ ਛੱਡਿਆ ਬਾਕੀ ਦੇਖਣ ਦੇ ਅਸੀਂ ਕਿੱਥੇ ਕਿੱਥੇ ਕੀ ਕੀ ਗਿਆ ਹੈ ਬਾਕੀ ਉਹ ਵੀ ਦੱਸਾਂਗਾ ਤੁਹਾਨੂੰ ਪਤਾ ਨਹੀਂ ਲੱਗਾ ਕਦੋਂ ਆਏ ਕਿਸ ਨੇ ਨਹੀਂ ਨਹੀਂ ਸਾਨੂੰ ਕੁਝ ਪਤਾ ਨਹੀਂ ਲੱਗਾ ਕਿ ਕਦੋਂ ਆਏ ਉਹ ਨਹੀਂ ਹਾਂਜੀ ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ ਲੱਗਦਾ ਨੁਕਸਾਨ ਤੇ ਭਾਜੀ ਅਜੇ ਹੋਇਆ ਹੀ ਹੈ ਨੁਕਸਾਨ ਤੇ ਬਹੁਤ ਹੋ ਗਿਆ ਸੋਨਾ ਸਾਰਾ ਲੈ ਗਏ ਪੈਸੇ ਪਏ ਹੀ ਉਹ ਲੈ ਗਏ ਬਾਕੀ ਅਜੇ ਚੈਕਿੰਗ ਕਰ ਰਹੇ ਆਂ ਦੇਖਦੇ ਆਂ ਬਾਕੀ ਸੋਨਾ ਸੀ ਸੋਨਾ ਮੇਰਾ 7-8 ਲੱਖ ਦਾ ਸੋਨਾ ਹੈਗਾ ਇਹ ਭਾਜੀ ਕਿੰਨੀ ਨਗਦੀ ਕਿੰਨੀ ਸੀ ਨਗਦੀ ਥੋੜੀ ਹੀ ਗੀ ਨਗਦ ਹਾਂਜੀ ਨਗਦੇ ਹੈਗੇ ਥੋੜਾ ਹੀ ਹੈ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਬਸ ਇਹੀ ਕਰਦੇ ਆ ਉਹਨਾਂ ਨੂੰ ਫੜੋ ਕਿ ਜਿਹੜਾ ਸਾਡੇ ਨਾਲ ਹੋਇਆ ਦੂਸਰਿਆਂ ਨਾਲ ਨਾ ਹੋਵੇ ਤੇ ਬਾਕੀ ਅਹੀ ਉਹਨਾਂ ਦੇਖ ਕੇ ਬਾਕੀ ਕਾਰਵਾਈ ਕੀਤੀ ਜਾਵੇ ਪਤਾ ਵੀ ਨਹੀਂ ਲੱਗਾ ਮੈਨੂੰ ਕਿ ਕਦੋਂ ਆਏ ਕਦੋਂ ਨਹੀਂ ਸਾਨੂੰ ਨਹੀਂ ਪਤਾ ਲੱਗਾ ਕੁਛ ਨਹੀਂ ਪਤਾ ਲੱਗਾ ਕੋਠੇ ਤੇ ਸੁੱਤੇ ਪਏ ਸੀ ਹਾਂਜੀ ਆਈ ਕੋਠੇ ਤੇ ਹੀ ਵਜੇ ਮੇਰਾ ਨਾਮ ਬਲਿੰਦਰ ਕੌਰ ਕੀ ਬਾਤ ਆ ਤਰੀ ਮਾਰਦਾਤ ਭਾਜੀ ਸਾਨੂੰ ਸਵੇਰੇ ਉੱਠੇ ਆ ਤੇ ਸਾਨੂੰ ਮਤਲਬ ਉੱਠਦਿਆਂ ਸਾਰ ਜਿੱਦਾਂ ਉੱਠ ਕੇ ਤੁਹਾਨੂੰ ਪਤਾ ਉੱਠੀ ਤਾਂ ਮੈਂ ਜਿੱਦਾਂ ਪਰਦੇ ਸਾਈਡ ਤੇ ਕਰਨ ਲੱਗੀ ਹਾਂ ਸਾਡੀ ਗਰੈਲ ਕੁੱਟੀ ਹੈ ਕੁੱਟ ਕੇ ਮਤਲਬ ਮੈਂ ਜਦੋਂ ਦੇਖਿਆ ਤੇ ਲਿਮਾਰੀ ਦੇ ਲੋਕ ਸਾਰੇ ਤੋੜੇ ਆ ਮੈਂ ਲਿਮਾਰੀ ਦੇ ਸਾਰਾ ਸਮਾਨ ਵੀ ਖਲਾ ਰਿਆ ਪਿਆ ਜਦੋਂ ਮੋਟ ਕੇ ਦੇਖਿਆ ਚਲੋ ਥੋੜੇ ਜੇ ਪੈਸੇ ਜਰੂਰ ਸਾਨੂੰ ਚ 15-2000 ਰੁਪਇਆ ਉਹ ਹੈ ਨਹੀਂ ਨਾ ਬਾਕੀ ਸਾਰਾ ਸਮਾਨ ਖਲਾਰਿਆ ਪਿਆ ਹੁਣ ਮਤਲਬ ਇਹੋ ਹੀ ਅਹੀ ਤੁਹਾਡੇ ਅਗੇ ਬੇਨਤੀ ਕਰਦੇ ਆ ਮਤਲਬ ਇਹਨਾਂ ਦੀ ਕੋਈ ਪੁੱਛ ਪੁੱਛ ਕੀਤੀ ਜਾਵੇ ਕੌਣ ਆ ਜਿਹੜਾ ਮਤਲਬ ਇਹੋ ਜਿਹਾ ਕੰਮ ਕਰਕੇ ਘਰ ਦੇ ਵਿੱਚ ਵੀ ਜੂਸੀ ਰਹਿੰਦੇ ਫਿਰ ਅਸੀਂ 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 ਲੱਗਾ ਦੂਜੇ ਕਮਰੇ 'ਚ ਅਸੀਂ ਉੱਥੇ ਦੋਨੇ ਮਾਪੇ ਸੁੱਤੇ ਪਏ ਪਤਾ ਵੀ ਨਹੀਂ ਲੱਗਾ ਕੋਈ ਬਿਲਕੁਲ ਵੀ ਕੋਈ ਸਾਨੂੰ ਪਤਾ ਨਹੀਂ ਹਾਂ ਇਹ ਸਿਰ ਉੱਠੇ ਹੀ ਐ ਤੇ ਹੀ ਦੇਖੇ ਸਾਨੂੰ ਕੋਈ ਪਤਾ ਫਿਰ ਅਸੀਂ ਆਣ ਗਵਾਣ ਤੁਹਾਨੂੰ ਪਤਾ ਰੌਲਾ ਪੈ ਗਿਆ ਸਾਰੇ ਦੇਖਣ ਆਏ ਤੇ ਮਤਲਬ ਹੁਣ ਭਾਜੀ ਪੈਰਵਾਈ ਹੋਏਗੀ ਤੇ ਤਾਂ ਹੀ ਪਤਾ ਲੱਗੇਗਾ ਕੌਣ ਨੁਕਸਾਨ ਦਾ ਜੇ ਦੇਖੀ ਨੁਕਸਾਨ ਦਾ ਇਹੋ ਹੀ ਤੁਹਾਨੂੰ ਦੱਸਿਆ 15-20000 ਰੁਪਿਆ ਸਾਡਾ ਅੱਛਾ ਬਾਕੀ ਵਿਚਾਰ ਹੈ ਬਾਕੀ ਵਿਚਾਰ ਬਾਕੀ ਹੋਰ ਕੱਪੜੇ ਸੀ ਇੱਧਰ ਹੋਰ ਹੈ ਵੀ ਕੁਛ ਨਹੀਂ ਸੀ ਹੋਰ ਅੱਛਾ ਇਹ ਪ੍ਰਸ਼ਾਸਨ ਤੋਂ ਮੈਂ ਹੁਣ ਕੀ ਮੰਗਦਾ ਮੰਗ ਇਹੋ ਹੀ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਪਤਾ ਲੱਗਣਾ ਚਾਹੀਦਾ ਜਲਦੀ ਤੋਂ ਜਲਦੀ ਕੋਈ ਹਾਂਜੀ ਫਾੜ ਹੋਏ ਵੀ ਕੌਣ ਮਤਲਬ ਇਹੋ ਜਿਹਾ ਕੰਮ ਕਰ ਕੇ ਠੀਕ ਜੀ ਕੀ ਨਾਮ ਆ ਜੀ ਤੁਹਾਡਾ ਮੇਰਾ ਨਾਮ ਸੁਖਿੰਦਰ ਕੋ ਕੀ ਗੱਲਬਾਤ ਹੋਈ ਮਤਲਬ ਇਹ ਦੱਸੋ ਇਦਾਂ ਹੋਏ ਵੀ ਅਸੀਂ ਸਾਰੇ ਵੀ ਆਪਾ ਸੁੱਤੇ ਪਏ ਸੀ ਤੇ ਸੁੱਤੇ ਪਿਆ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਧਰੋਂ ਆਏ ਕਿਧਰੋਂ ਨਹੀਂ ਆਏ ਹੈਗੇ ਤੇ ਅਸੀਂ ਹਜੇ ਦੇਖਣ ਰਹੇ ਆ ਕਿ ਸਾਡਾ ਕੀ ਕੀ ਹੋਇਆ ਹੈ ਕਾਲੇ ਤੁਲੇ ਸਾਰੇ ਟੁੱਟੇ ਪਏ ਆ ਤੇ ਸਾਨੂੰ ਇਹ ਨਹੀਂ ਹਜੇ ਪਤਾ ਨਹੀਂ ਲੱਗ ਪੜਿਆ ਹੈ ਕਿਸੇ ਘਰੇ ਵੀ ਜੋ ਅਸੀਂ ਅਸੀਂ ਵੀ ਦੂਜੀ ਅੰਦਰ ਸੁੱਤੇ ਪਏ ਸੀ ਇਹ ਨਹੀਂ ਪਤਾ ਲੱਗਾ ਕਿੰਨੇ ਵਜੇ ਆਏ ਕਿੰਨੇ ਵਜੇ ਨਹੀਂ ਆਏ ਹੈਗੇ ਨੁਕਸਾਨ ਕੀ ਕੀਤਾ ਜੋ ਪਤਾ ਨਹੀਂ ਲੱਗਦਾ ਪਿਆ ਹਜੇ ਹੀ ਵੇਖਣ ਦੇ ਮਾਰੀਆਂ ਬੋਲੀਆਂ ਸਾਰਿਆਂ ਦੇ ਨਿੱਪਲੇ ਤੋੜੇ ਸਾਰੇ ਤੋੜੇ ਪਏ ਆ ਚਾਬੀਆਂ ਸੇ ਉਹਨਾਂ ਨੂੰ ਚਾਬੀਆਂ ਤੋਂ ਬਿਨਾ ਤੋੜੇ ਆ ਉਹਨਾਂ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ ਘਰ ਵਿੱਚ ਮੇਰੀ ਨੂੰਹ ਹੈ ਮੈਂ ਆ ਵਾਂ ਇੱਕ ਮੇਰੀ ਛੋਟੀ ਪੋਤੀ ਹੈ ਇਸ ਲਈ ਹਾਨੂੰ ਹੁਣ ਖਤਰਾ ਹੈ ਕਦੇ ਕੀ ਆਪ ਵੀ ਪਤਾ ਨਹੀਂ ਹੁੰਦਾ ਵੀ ਕਿਹੜੇ ਵਲਗੀ ਆ ਸਕਦੇ ਆ ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆਹੀ ਇਹ ਕਹਿੰਨੇ ਆ ਵੀ ਇਹ ਫੜੇ ਜਾਣ ਵੀ ਫੜੇ ਜਾਣ ਸਾਨੂੰ ਪਤਾ ਲੱਗ ਗਿਆ ਵੀ ਇਹ ਕੌਣ ਹੈਗੇ ਆ ਪੈਂਦੇ ਆ ਪੇ ਜਿਆਦਾ ਅਸੀਂ ਤੇ ਇਹੀ ਕਹਿੰਨੇ ਆ ਵੀ ਫੜੇ ਜਾਣ ਮੇਰਾ ਨਾਮ ਕੁਲਜੀਤ ਸਿੰਘ ਆ ਜੀ ਮੈਂ ਉੱਚੀ ਕਸੀਦਾ ਰਹਿਣ ਵਾਲਾ ਜੀ ਤੇ ਇੱਥੇ ਸਾਡੇ ਰਾਤ ਇੱਕ ਬਾਰਦਾਤ ਹੋਈ ਆ ਤਿੰਨ ਚਾਰ ਘਰਾਂ ਦੇ ਵਿੱਚ ਚੋਰਾਂ ਨੇ ਕੀਤੀ ਆ ਕੋਈ ਸੋਨਾ ਜਿੱਦਾਂ ਪੈਸੇ ਕਈਆਂ ਘਰਾਂ ਚ ਲੱਗੇ ਆ ਗ੍ਰਿਲਾਂ ਤੋੜ ਕੇ ਗ੍ਰਿਲਾਂ ਭੰਨ ਕੇ ਅੰਦਰ ਬੜੇ ਆ ਜੀ ਤੇ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਆ ਇਹ ਇਨਾ ਚੋਰਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜਲਦੀ ਜੀ ਰਤੀ ਫੜਿਆ ਜਾਵੇ ਤੇ ਅੱਗੇ ਤੋਂ ਇਹ ਦੁਆਰਾ ਇਸ ਫਾਰਦਾਤ ਨੂੰ ਅੰਜਾਮ ਨਾ ਦੇ ਸਕਣ ਜਨ ਜੀ ਅੱਜ ਜੀਵਸੀ ਚੋਰੀਆਂ ਇਹਦੇ ਬਾਰੇ ਜਾਣਕਾਰੀ ਹੈ ਤੇ ਉੱਚੀ ਰਸਈ ਪਸਲੇ ਦੇ ਵਿੱਚ ਨਾ ਉੱਥੇ ਇਨਫੋਫੈਂਸ ਹਨਾ ਪਰ ਵੀ ਯੂਸਿੰਗ ਐ ਉਹ ਰੌ ਆਪਸ ਮੇਜ ਉਸ ਤੋਂ ਪਿੱਛੇ ਗਿਆ ਤੇ ਉਹਦੇ ਘਰ ਦੀ ਗਲੇਰ ਤੋੜ ਕੇ ਕੋਈ ਨਾਮ ਲੋਂ ਗੱਤੀ ਜਿਹੜਾ ਉਹ ਇੱਕ ਕੜਾ ਸੋਨੇ ਦਾ ਛਾਪ ਨਹੀਂ ਔਰ ਇੱਕ ਜੁਮ ਕੇ 14000 ਰੁਪਏ ਜਿਹੜਾ ਨਕਦ ਉਹਨਾਂ ਦਾ ਚੋਰੀ ਕਰਕੇ ਲਾਗੇ ਤੇ ਤਫतीश ਆ ਰਹੀ ਆ ਨਾ ਅਸੀਂ ਕਿਉਂ ਨਭਣ ਦੀ ਕੋਸ਼ਿਸ਼ ਕਰਦੇ ਆ ਇੱਕ ਜਿਹੜੇ ਤਿੰਨ ਤਿੰਨ ਘਰਾਂ ਚ ਕਹਿੰਦੇ ਚੋਰੀ ਹੋਈ ਇਥੋਂ ਹਾਂ ਹੋਰ ਨਾਲ ਵੀ ਚੱਲ ਰਹੀ ਆ ਤੇਸ਼ ਆ ਚੱਲ ਰਹੀ ਆ ਤੇ ਜਿਹੜੀ ਬੰਦੀ ਕਾਰਵਾਈ ਨਮਕ ਕਰਦੀ ਹੈ